ਮਾਮਲਾ ਕੀ ਆ, ਉਹ ਜਾਣਦੇ ਆ। ਵਾਇਰਲ ਵੀਡੀਓ ਜਿੱਥੇ ਕਿਹਾ ਜਾ ਰਿਹਾ ਵੀ ਇੱਕ ਸੇਵਾਦਾਰ ਤੇ ਗੁਰਦੁਆਰੇ ਦਾ ਪ੍ਰਧਾਨ ਵੀ ਕਿਹਾ ਜਾ ਰਿਹਾ, ਤਾਂ ਹੁਣ
ਹਾਂਜੀ ਰੋਲ ਜੀ। ਬਾਬਾ ਜੀ, ਕੀ ਮਾਮਲਾ ਸੀਗਾ ਅੱਜ ਇੱਥੇ ਜਿਹੜੇ ਪਹੁੰਚੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲਬਾਤ ਕਰਦੇ ਹਾਂ।
ਪਹਿਲਾਂ ਤਾਂ ਸਾਰੀ ਸੰਗਤਾਂ ਨੂੰ, ਜਿੰਨੀਆਂ ਵੀ ਸੰਗਤਾਂ ਦੇਖਦੀਆਂ ਪਈਆਂ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ, ਸਾਰੇ ਤਾਂ ਪਹਿਲਾਂ ਫਤਿਹ ਗਜਾਓ ਸਾਰੇ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦੂਜੀ ਗੱਲ ਇਹ ਤੇ ਮੁੱਖ ਜਥੇਦਾਰ ਸਾਡਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਤੇ ਰਾਜਾ ਰਾਜ ਸਿੰਘ ਦੀ ਰੇਂਜ ਦੇ ਹੇਠਾਂ ਰਹਿੰਦੇ ਆ, ਤੇ ਹੁਣ ਵੀ ਇਹੀ ਉਹਨਾਂ ਦੀ ਰੇਂਜ ਦੇ ਹੇਠਾਂ ਰਹਿ ਕੇ ਕੰਮ ਕਰਦੇ ਆ। ਤੇ ਇੱਕ ਸਾਨੂੰ ਇੱਕ ਭੂੰਡ ਆਸ਼ਿਕ ਮਿਲਿਆ ਸੀਗਾ, ਅਸੀਂ ਉਹਦਾ ਪਤਾ ਕਰਨ ਵਾਸਤੇ ਆਏ ਸੀ ਇੱਥੇ, ਪਰ ਉਹ ਬੰਦਾ ਮਿਲਿਆ ਨਹੀਂ ਹੈਗਾ ਇੱਥੇ ਹਜੇ ਇਸ ਟਾਈਮ ਤੇ। ਪਰ ਮੈਂ ਤੁਹਾਡੇ ਸਾਹਮਣੇ ਸੰਗਤ ਜੀ ਪਹਿਲਾਂ ਕਹਿ ਦਿੰਦਾ ਵੀ ਹਜੇ ਮੈਂ ਵੀਡੀਓ ਨਹੀਂ ਦਿਖਾਉਣੀ ਹੈਗੀਆਂ। ਜੋ ਵੀਡੀਓ ਮੇਰੇ ਕੋਲੇ ਆ ਚੁੱਕੀਆਂ ਨੇ, ਵੀਡੀਓ ਉਦੋਂ ਦਿਖਾਊਂਗਾ ਜਦੋਂ ਮੇਰੇ ਕੋਲੇ ਉਹ ਭੂੰਡ ਆਸ਼ਿਕ ਆ ਜਾਊਗਾ। ਤੇ ਮੇਰੀ ਬੇਨਤੀ ਉਹਨੂੰ ਇਹ ਆ ਵੀ ਜਿੱਥੇ ਵੀ ਤੂੰ ਹੈਗਾ, ਸੁੱਚ ਸੁੱਚ ਬੰਦ ਕਰਕੇ ਬੈਠਾ, ਜਿੱਥੇ ਮਰਜ਼ੀ ਬੈਠਾ, ਤੂੰ ਮੇਰੇ ਕੋਲੇ ਆਣ ਕੇ ਮਿਲ ਲਾ ਤੇ ਤੇਰਾ ਭਲਾ ਹੋ ਜਾਊਗਾ, ਨਹੀਂ ਤਾਂ ਕੰਮ ਖਰਾਬ ਹੋ ਜਾਊਗਾ।
ਨਹੀਂ ਵੀ ਕਿੱਦਾਂ ਦੀਆਂ ਵੀਡੀਓ ਹੈ?
ਬਾਬਾ ਜੀ, ਕੌਣ ਹੈ, ਕੌਣ ਹੈ ਇਹ? ਵੀਡੀਓ ਦੇ ਕੀ ਮਾਮਲਾ ਹੈ?
ਬਲਵਿੰਦਰ ਸਿੰਘ ਹੈ ਜੀ ਇਹ।
ਬਾਬਾ ਜੀ, ਇਹਦੇ ਵਿੱਚ ਇਦਾਂ ਦੀਆਂ ਵੀਡੀਓ ਨੇ, ਇੱਥੇ ਕਮਰਾ ਹੈਗਾ, ਗੰਦੀਆਂ ਵੀਡੀਓ ਨਹੀਂ ਅਸੀਂ ਦਿਖਾ ਸਕਦੇ ਜਿਹੜੇ ਬੱਚਿਆਂ ਦੇ ਮੂਹਰੇ ਵੀ ਆ ਸਕਦੀਆਂ ਨੇ। ਇੱਕ ਜਿਹੜਾ ਕਾਂਡ ਦੇਖਿਆ ਨਾ ਤੁਸੀਂ ਨਾਨਕਸਰ ਵਾਲਿਆਂ ਦਾ, ਉਹ ਤੋਂ ਵੀ ਭੈੜੀਆਂ ਵੀਡੀਓ ਨੇ। ਇੱਕ ਫਿਰ ਇੱਕ ਹੋਰ ਹੋਇਆ, ਇੱਕ ਸਾਧੂ ਜਿਹਾ ਸੀਗਾ ਸ਼ੰਕਰਾਮ ਦਾ, ਉਹ ਵੀ ਆਸ਼ਿਕ ਸੀਗਾ, ਭੂੰਡ ਆਸ਼ਿਕ, ਉਹ ਵੀ ਬਹੁਤ ਜ਼ਿਆਦਾ ਵਾਇਰਲ ਹੋਇਆ ਸੀਗਾ। ਉਸ ਤੋਂ ਵੀ ਭੈੜੀਆਂ ਵੀਡੀਓ ਸਾਡੇ ਕੋਲ ਹੈਗੀਆਂ। ਤੇ ਕਿਦਾਂ ਅਸੀਂ ਕਿੱਦਾਂ ਦਿਖਾ ਦਈਏ?
ਨਹੀਂ, ਇਹਦਾ ਗੁਰੂ ਘਰ ਦੇ ਨਾਲ ਕੀ
ਉਹ ਗੁਰੂ ਘਰ ਦੇ ਨਾਲ ਇਹ ਆ ਵੀ ਗੁਰੂ ਘਰ ਦੇ ਵਿੱਚ ਇਹ ਰਹਿੰਦਾ। ਅਸੀਂ ਮੁੰਡਿਆਂ ਕੋਲੇ ਗਏ ਸੀ, ਉਹ ਕਹਿੰਦੇ ਉਹਨਾਂ ਨੇ ਪੱਲਾ ਝਾੜਤਾ ਜੀ, ਉਹ ਬੰਦਾ ਇੱਥੇ ਨਹੀਂ ਹੈਗਾ ਗਾ। ਤੇ ਸਾਡੇ ਕੋਲੇ ਫੋਟੋਆਂ ਹੈਗੀਆਂ ਨੇ ਸਾਡੇ ਕੋਲੇ, ਪਰ ਫੋਟੋਆਂ ਹੀ ਦਿਖਾ ਨਹੀਂ ਸਕਦੇ।
ਫੋਟੋਆਂ ਇਹ ਲੱਗੀਆਂ ਹੋਈਆਂ।
ਠੀਕ ਹੈ।
ਗੁਰੂ ਘਰ ਚ ਉਹਦਾ ਕੀ ਰੋਲ ਸੀਗਾ?
ਰੋਲ ਉਹ ਕਹਿੰਦੇ ਸਾਨੂੰ ਜਿੱਥੋਂ ਤੱਕ ਸਾਡੇ ਕੋਲੇ ਪ੍ਰੂਫ ਪਏ ਹੋਏ ਆ, ਡਾਕੂਮੈਂਟ ਪਏ ਹੋਏ ਆ, ਉਹ ਉਹਦਾ ਆਪ ਮਾਲਕ ਹੈ ਗੁਰਦੁਆਰੇ ਦਾ, ਗੁਰੂ ਘਰ ਦਾ ਮਾਲਕ ਆਪ ਹੈ। ਤੇ ਉਹ ਕਹਿੰਦਾ ਉਹ ਬੰਦੇ ਨੇ ਇੱਥੇ ਆਣ ਕੇ ਗਲਤ ਕੰਮ ਕੀਤਾ ਸੀ। ਵੀਡੀਓ ਸਾਰੀਆਂ ਦੇਖ ਲਈਆਂ, ਕਮਰੇ ਵੀ ਚੈੱਕ ਕਰ ਲਿਆ, ਤੇ ਜਿਹੜਾ ਇੱਕ ਦਫ਼ਤਰ ਹੈ, ਉਹ ਦਫ਼ਤਰ ਦੀ ਵੀਡੀਓ ਮੈਨੂੰ 100% ਹੈ ਉਹੀ ਆ।
ਨਿਹੰਗ ਜਥੇਬੰਦੀਆਂ ਹੁਣ ਕੀ ਕਾਰਵਾਈ ਪਾਉਣਗੀਆਂ?
ਪਾਉਣਗੇ ਜੀ ਕਾਬੂ, ਅਜੇ ਦੇਖਦੇ ਹਾਂ, ਜੇ ਨਾ ਹੋਇਆ ਇਹ ਜੇ ਸੰਗਤ ਜੇ ਤੇ ਜਿਹਨਾਂ ਨੇ ਵੜਨ ਦਿੱਤਾ ਨਹੀਂ ਤਾਂ ਸੰਗਤ ਆਪ ਹੀ ਬਿਠਾਵਾਂਗੇ, ਸਿੰਘ ਬਿਠਾਵਾਂਗੇ, ਆਪ ਕੰਮ ਕਰਾਂਗੇ ਤੇ ਕਾਰਵਾਈ।
ਜਿਹਦੇ ਤੁਸੀਂ ਕਹਿ ਰਹੇ ਹੋ ਵੀ ਵੀਡੀਓ ਗਲਤ ਵੀਡੀਓਜ਼ ਹੈ, ਜਿਹਦੇ ਨਾਲ ਉਹਦੇ ਬਾਰੇ ਕੁਝ ਪਤਾ ਲੱਗਿਆ ਅਜੇ ਤੱਕ?
ਪਤਾ ਨਹੀਂ, ਉਹ ਫੋਨ ਬੰਦ ਕੀਤਾ ਹੋਇਆ। ਉਹ ਬੰਦੇ ਜਿਹੜੇ ਹੈਗੇ ਉਹ ਕਹਿ ਰਹੇ ਵੀ ਅਸੀਂ ਉਨਕੇ ਵੀ ਫੋਨ ਕਰਕੇ ਬੁਲਾ ਲਓ, ਕਹਿੰਦੇ ਵੀ ਅਸੀਂ ਮਾਲਕ ਆ। ਇੱਕ ਜਿਹੜਾ ਦਫ਼ਤਰ ਆ ਉਹਦੇ ਵਿੱਚ ਚਾਬੀ ਆ ਇੱਕ, ਉਹ ਜਿਹੜੀ ਚਾਬੀ ਦੇ ਦਫ਼ਤਰ ਖੋਲ੍ਹਿਆ ਜਾਵੇ ਉਹਦੇ ਵਿੱਚੋਂ ਅੱਧਾ ਸਮਾਨ ਕੁਛ ਨਿਕਲ ਸਕਦਾ, ਮਿਲ ਸਕਦਾ। ਤੇ ਹੁਣ ਤਾਂ ਉਹ ਦਫ਼ਤਰ ਵੀ ਇਹ ਕਹਿੰਦੇ ਸਾਡੇ ਕੋਲ ਚਾਬੀ ਨਹੀਂ ਹੈਗੀ, ਖੋਲ੍ਹ ਹੀ ਨਹੀਂ ਰਹੇਗੀ।
ਨਹੀਂ, ਗੁਰੂ ਘਰ ਦਾ ਮਾਲਕ ਕਿਸ ਤਰ੍ਹਾਂ ਹੋ ਸਕਦਾ ਜੀ?
ਜਿਹਦੇ ਮਾਲਕ ਹੈ ਤੇ ਫਿਰ ਚਾਬੀ ਕਿਉਂ ਨਹੀਂ ਹੈਗੀ?
ਮਤਲਬ ਕੋਈ ਸੰਸਥਾ, ਕੋਈ ਕਮੇਟੀ?
ਉਹ ਕਹਿ ਰਹੇ ਆ, ਮੈਨੂੰ ਸਾਨੂੰ ਪਤਾ ਲੱਗਿਆ ਵੀ ਉਹ ਕਹਿੰਦੇ ਵੀ ਸਾਨੂੰ ਜਿੱਥੋਂ ਪਤਾ ਲੱਗਿਆ, ਜਿੱਥੋਂ ਵੀਡੀਓ ਆਈਆਂ ਨੇ ਨਾ ਸਾਡੇ ਕੋਲੇ ਲੀਕ ਹੋ ਕੇ, ਉਹ ਕਹਿੰਦੇ ਸੀ ਵੀ ਉਹ ਮਾਲਕ ਆ, ਉਹਦੇ ਕਈ ਕਈ ਪਲਾਟ ਵੀ ਹੈਗੇ ਆ, ਹੋਰ ਵੀ ਹੈਗੇ ਆ, ਤੇ ਗੁਰੂ ਘਰ ਬਣਾਇਆ ਉਹਦੇ ਨਾਲ, ਤੇ ਕਿਰਾਇਆ ਵੀ ਲੈਂਦਾ, ਪੈਸੇ ਵੀ ਲੈਂਦਾ, ਨਾਲ ਕਮੇਟੀ ਉਹਨੇ ਬਣਾਈ ਹੋਈ ਆ, ਮੂਹਰੇ ਕਮੇਟੀ ਹੋ ਕੇ ਕੰਮ ਕਰਦੀ ਹੈਗੀ, ਆਪ ਉਹ ਪਿੱਛੇ ਰਹਿੰਦਾ ਹੈ।
ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਜਾਂ ਵੀਡੀਓ ਤੁਹਾਡੇ ਕੋਲ ਹੈਗੀਆਂ ਨੇ, ਉਹਦੇ ਵਿੱਚ ਉਸ ਮਹਿਲਾ ਦਾ ਕੀ ਰੋਲ ਹੈਗਾ ਔਰ ਕੌਣ ਹੈ ਉਹ ਮਹਿਲਾ?
ਮਹਿਲਾ ਰੋਲ ਉਹਦੇ ਵਿੱਚ ਇਹੀ ਆ ਵੀ ਸਾਡੇ ਕੋਲੇ ਅਜੇ ਵੀਡੀਓ ਆਈ ਆ, ਉਹਦੇ ਵਿੱਚ ਪੂਰਾ ਗੰਦ ਦਿਖਾਇਆ ਹੋਇਆ, ਤੇ ਉਹਦੇ ਵਿੱਚ ਅਸੀਂ ਮਹਿਲਾ ਤਾਂ ਜਾਣਦੇ ਨਹੀਂ, ਨਾ ਹੀ ਨਹੀਂ ਜਾਣਦੇ ਗੇ। ਸਾਨੂੰ ਉਹਦੇ ਨਾਲ ਕੋਈ ਗਲਤ ਹਰਕਤਾਂ ਕੀਤੀਆਂ, ਮਾੜੀਆਂ ਹਰਕਤਾਂ ਕੀਤੀਆਂ, ਪਰ ਉਹ ਜਾਣਦੇ ਨਹੀਂ ਹੈਗੇ
ਦੁਮਾਲੇ ਵਾਲੇ ਸਿੰਘਣੀ।
ਤੇ ਉਹ ਗੁਰੂ ਘਰ ਦੇ ਵਿੱਚ ਹੈ ਵੀਡੀਓ ਜਾਂ ਕਿਤੇ ਹੋਰ ਜਗ੍ਹਾ ਤੇ ਬਣੀ ਹੈ?
ਉਹ ਵੀਡੀਓ ਗੁਰੂ ਘਰ ਦੀ ਆ। ਜਿਹੜੇ ਹਿਸਾਬ ਨਾਲ ਹੀ ਹੁਣ ਇਸ ਟਾਈਮ ਮੈਂ ਵੀਡੀਓ ਮਿਲਾਈ ਆ, ਵੀਡੀਓ ਇਹ ਜਗ੍ਹਾ ਨਾਲ ਮਿਲਾਈ ਆ, ਜਿੱਦਾਂ ਉੱਥੇ ਰੰਗ ਵੀਡੀਓ ਦੇ ਵਿੱਚ ਲੱਥਾ, ਜਿੱਦਾਂ ਉਹਦਾ ਕੈਮਰੇ, ਉਹਦਾ ਫੋਟੋਆਂ ਪਈਆਂ, ਸਾਰਾ ਕੁਝ ਉੱਥੇ ਪਈਆਂ ਨੇ, ਉਹੀ ਚੀਜ਼ਾਂ ਨੇ ਉਹ ਦਫ਼ਤਰ ਦੇ ਵਿੱਚ ਹੈਗੇ।
ਨਾਲ ਨਾਲ ਦੇ ਮਤਲਬ ਦਫ਼ਤਰ 'ਚ ਹੈ?
ਹਾਂ, ਨਾਲ ਦਫ਼ਤਰ ਆ, ਦੇਖ ਲਓ, ਮਾਰ ਲਓ ਕੈਮਰਾ, ਦਫ਼ਤਰ ਲੱਗਾ, ਆਜੋ ਦਿਖਾਣਾ ਤੁਹਾਨੂੰ, ਆਜੋ ਸਾਰੇ ਚੈੱਕ ਕਰੋ।
ਉਹਨਾਂ ਦੀ ਕਮੇਟੀ ਨੂੰ ਨਹੀਂ ਪਤਾ ਜਿਹੜੇ ਜਿਹੜੇ ਕੰਮ ਕੀਤੇ ਉਹਨਾਂ ਨੇ ਜਾਂ ਕੁਝ ਵੀ?
ਉਹ ਯਾਰ ਬਾਬਾ ਜੀ, ਮੈਂ ਉਹਨੂੰ ਇੱਕ ਫੋਟੋ ਦਿਖਾਈ ਆ, ਉਹ ਪਾਗਲ ਹੋ ਗਿਆ।
ਸਾਹਮਣੇ।
ਉਹ ਬਾਈ ਜੀ ਮੇਰਾ ਬੱਚਾ, ਮੇਰਾ ਪੁੱਤ ਸੇਵਾ ਕਰਦਾ ਹੈਗਾ, ਚੱਲ ਮੈਂਬਰ ਆ, ਉਹ ਮੱਥੇ ਤੇ ਸਿਰ ਹੱਥ ਮਾਰ ਕੇ ਰੋਣ ਲੱਗ ਗਿਆ।
ਆਪਦੇ ਕਮੇਟੀ ਮੈਂਬਰ ਇਹਨਾਂ ਦੇ?
ਹਾਂ, ਆਪਣੇ ਬੰਦੇ। ਉਹ ਇੱਕ ਫੋਟੋ ਦਿਖਾਈ ਆ, ਇੱਥੇ ਮੁੰਡੇ ਬੈਠੇ ਖੜੇ ਆ ਵਿਚਾਰੇ, ਇੰਨਾ ਕੁ ਵਿਚਾਰੇ ਇਹਨਾਂ ਨਾਲ ਮੈਨੂੰ 6 ਦਿਨ ਨੀਂਦ ਨਹੀਂ ਆਈ ਜਿੱਦਾਂ ਦੀ ਮੇਰੇ ਕੋਲੇ ਵੀਡੀਓ ਆਇਆ। ਮੈਂ ਭੱਜਿਆ ਫਿਰਦਾ ਵੀ ਮੈਂ ਕਿਹਾ ਕਾਂਡ ਕਿੱਥਾਂ ਹੋ ਗਿਆ, ਵੀ ਗੁਰੂਆਂ ਘਰਾਂ ਦੇ ਵਿੱਚ ਤਾਂ ਸੰਗਤ ਆਉਂਦੀ ਆ, ਸਾਡੇ ਬੱਚੇ ਕਿੱਦਾਂ ਕਿੱਦਾਂ ਦੇਖਦੇ ਹੋਣਗੇ, ਸਾਡੇ ਘਰਾਂ ਦੇ ਵਿੱਚ ਕਿੱਦਾਂ ਜਾਣਗੇ ਗੁਰੂ ਘਰਾਂ ਦੇ ਵਿੱਚ ਬੱਚੇ ਸਾਡੇ, ਗੁਰੂ ਘਰਾਂ ਦੇ ਵਿੱਚ ਸਾਡੇ ਇਹ ਕੰਮ ਹੋਣ ਲੱਗ ਜਾਣ ਤਾਂ ਲੱਖ ਲਾਹਨਤ ਹੈ ਇਦਾਂ ਦੇ ਕੀਰਤਨ ਕਰਨ ਆ। ਇੱਥੇ ਬੰਦਾ ਯਾਰ ਕੀਰਤਨ ਕਰਦਾ, ਮੈਂ ਤੁਹਾਨੂੰ ਦਿਖਾਉਣਾ ਲੈ ਆਹ ਹੀ ਆ ਬੰਦਾ, ਆਹ ਦੇਖੋ, ਆਹ ਚੌਰਾ,
ਲਾ ਲਈ, ਲੈ ਲਈ, ਲੈ ਲਈ, ਕੋਈ ਨਾ।
ਠੀਕ ਹੈ।
ਇਹ ਚੌਰੇ ਨੂੰ ਕਹਿੰਦਾ ਮੇਰੇ ਸਾਹਮਣੇ ਆ ਜਾ ਬੰਦਿਆਂ ਤੇਰਾ, ਤੇ ਮੈਂ ਜਲੂਸ ਤੇਰਾ ਬੜਾ ਕਰੂੰ ਤੇ ਡਾਂਗ ਤੇਰੇ ਉਹ ਫੇਰਨੀ ਆ। ਤੇ ਸਰਕਾਰ ਨੂੰ ਵੀ ਬੇਨਤੀ ਆ, ਮੈਂ ਸਰਕਾਰ ਨੂੰ ਅਫਸਰਾਂ ਕੋਲੇ ਜੇ ਕੋਈ ਗੱਲ ਨਹੀਂ ਕੀਤੀ ਗੀ, ਅਸੀਂ ਕਾਰਵਾਈ ਕਰਨ ਆਏ ਸੀਗੇ, ਅਫਸਰਾਂ ਨੂੰ ਬੇਨਤੀ ਆ ਵੀ ਇਹ ਤੇ ਫੜ ਕੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।
ਹੁਣ ਕੀ ਅਲਟੀਮੇਟਮ ਕੀ ਦਿੱਤਾ ਜਿਹੜੇ ਸੰਸਥਾ ਦੇ ਬਾਕੀ ਮੈਂਬਰ ਨੇ?
ਇਹ ਕਹਿੰਦੇ ਵੀ ਤੁਹਾਨੂੰ ਫੜ ਕੇ ਦੱਸ ਦਿਆਂਗੇ, ਦਿੰਦੇ ਆ ਕਹਿੰਦੇ, ਇਹਨਾਂ ਨੇ ਕਹਿ ਤਾ ਵੀ ਕਹਿੰਦੇ ਬਾਬਾ ਜੀ ਤੁਹਾਡੀ ਮਦਦ ਕਰਦੇ ਆ, ਇਹਨਾਂ ਨੇ ਸਾਫ਼ ਕਹਿ ਤਾ ਸਾਨੂੰ ਵੀ ਕਹਿੰਦੇ ਵੀ ਤੁਹਾਡੀ ਟਾਈਮ ਬੰਨ੍ਹਦੇ, ਹੁਣ ਆਪਾਂ ਕਰਦੇ ਹਾਂ ਗੱਲ ਇਹਨਾਂ ਨਾਲ
ਕੋਈ ਟਾਈਮ ਬੰਨਿਆ ਜਾਂ ਕਿੱਦਾਂ?
ਤੁਹਾਨੂੰ ਪੱਕਾ ਪਤਾ ਬੰਦਾ ਇਹੀ ਸੀ?
ਟਾਈਮ। ਮੈਂ ਕਿਹਾ ਜੀ ਮੈਂ ਤੁਹਾਨੂੰ ਇੱਕ ਫੋਟੋ ਦਿਖਾ ਦਿੰਦਾ, ਜਿਹੜੀ ਵੀਡੀਓ ਮੇਰੇ ਕੋਲੇ ਫੋਟੋ ਪਈ, ਇਕੱਲੀ ਫੋਟੋ ਦਿਖਾਊਂਗਾ, ਇੱਕ ਫੋਟੋ ਦਿਖਾਊਂਗਾ ਇਕੱਲੀ ਮੈਂ।
ਤੁਸੀਂ ਫੋਟੋਆਂ ਭੇਜ ਦਿਓ, ਕੋਈ ਨਾ ਫੋਟੋਆਂ ਭੇਜ
ਬਾਬਾ ਜੀ,
ਜੀ, ਫੋਟੋ ਦਿਖਾ ਦਿਓ, ਦਿਖਾ ਲੈਣ ਦਿਓ ਇੱਕ ਫੋਟੋ।
ਦਿਖਾ ਦਿਓ।
ਉਸ ਮਹਿਲਾ ਨਾਲ ਕੋਈ ਗੱਲਬਾਤ ਹੋਈ ਜਿਸ ਦੇ ਨਾਲ ਕੁਝ?
ਮਹਿਲਾ ਕਹਿੰਦੇ ਨਹੀਂ ਜਦੋਂ ਆਪਣਾ ਹੋ ਜਾਵੇ ਨਾ ਆਪਣਾ, ਅੱਜ ਕੱਲ੍ਹ ਨੰਗਾ ਕਲਯੁਗ ਨਾਚ ਨੱਚਦਾ, ਨੰਗਾ ਨਾਚ ਹੈ, ਕਲਯੁਗ ਨੰਗਾ ਨਾਚ ਕਰਾ ਰਿਹਾ। ਮੇਰੇ ਸੁਣਨ ਚ ਆਇਆ ਉਹਦੀ ਕੁੜੀ ਸੀ, ਹੋਰ
ਇਹ ਮਹਿਲਾ ਇੱਥੇ ਰਹਿੰਦੀ ਸੀ ਇਹ?
ਨਹੀਂ ਨਹੀਂ, ਕੁੜੀ ਕਿੱਦਾਂ ਸੀ?
ਮੈਨੂੰ ਉਹਦੀ ਕੁੜੀ ਉਹਨੇ ਗੋਦ ਲੈ ਕੇ ਪਾਲੀ ਸੀਗੀ, ਮੈਨੂੰ ਜਿੱਥੋਂ ਤੱਕ ਪਤਾ ਲੱਗਿਆ, ਜਿੱਥੋਂ ਤੱਕ
ਗੋਦ ਲਈ ਹੋਈ ਸੀ?
ਪੂਰੀ ਦੱਸਾਂਗੇ ਗੱਲਬਾਤ।
ਸਾਨੂੰ
ਗੋਦ ਕੋਈ ਡਾਕੂਮੈਂਟੇਸ਼ਨ ਸੀ ਜਾਂ ਮੂੰਹ ਜ਼ਬਾਨੀ ਗੋਦ?
ਪਤਾ ਨਹੀਂ ਜੀ, ਹੁਣ ਮੈਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਜਿੱਥੋਂ ਤੱਕ ਗੰਦੀ ਹਰਕਤ ਆਈ ਹੈ, ਬੇਅਦਬੀ ਹੋ ਰਹੀ ਹੈ, ਮੈਂ ਤਾਂ ਉਹਦੇ ਮੁੱਦੇ ਤੱਕ ਹੈ ਵੀ ਜਿੱਥੋਂ ਤੱਕ ਉਹਨਾਂ ਨੇ ਮੈਨੂੰ ਦੱਸਿਆ ਸੀ, ਮਾੜਾ ਮੋਟਾ ਮੈਸੇਜ ਦਿੱਤਾ ਵੀ ਇੱਥੋਂ ਤੱਕ ਆਹ ਗੱਲਬਾਤ ਉਹਨਾਂ ਦੀ ਹੈ,
ਨਹੀਂ ਨਾ, ਤੁਹਾਡਾ ਕਹਿਣ ਦਾ ਮਤਲਬ ਪਹਿਲਾਂ ਜਿਸ ਬੱਚੀ ਨੂੰ ਉਹਨੇ ਗੋਦ ਲਿਆ ਸੀ ਉਹਦੇ ਨਾਲ ਹੀ ਉਹਦੇ ਤੁਸੀਂ ਫੋਟੋ ਦਿਖਾ ਰਹੇ ਸੀ, ਫੋਟੋ ਦਿਖਾ ਸਕਦੇ?
ਹਰਕਤਾਂ ਮਾੜੀਆਂ ਨੇ ਉਹਦੇ ਨਾਲ। ਫੋਟੋ ਦਿਖਾ ਰਿਹਾ ਜੀ ਮੈਂ ਤੁਹਾਨੂੰ, ਇੱਕ ਮਿੰਟ, ਇੱਕ ਮਿੰਟ, ਫੋਨ, ਹੈਲੋ ਬਾਈ 2 ਮਿੰਟ ਰੁਕਿਓ, ਮੈਂ ਕਰਦਾ ਪਿਆ ਕਾਲ। ਇੱਕ ਮਿੰਟ ਜੀ, ਇੱਕ ਮਿੰਟ ਸੰਗਤ ਜੀ, ਦਿਖਾ ਰਿਹਾ ਤੁਹਾਨੂੰ।
ਫੋਟੋ।